ਹੁਕਮਨਾਮੇ ਕੀ ਹਨ? ਸਿੱਖ ਗੁਰੂਆਂ ਜਾਂ ਗੁਰੂ ਪਰਿਵਾਰਾਂ ਵੱਲੋਂ ਜੋ ਸੰਗਤ ਨੂੰ ਹੁਕਮ ਦਿੱਤਾ ਗਿਆ ਹੈ, ਉਹਨਾਂ ਨੂੰ ਹੀ ਹੁਕਮਨਾਮੇ ਸਿੱਖ ਇਤਿਹਾਸ ਵਿੱਚ ਕਿਹਾ ਗਿਆ ਹੈ। ਆਮ ਤੌਰ ਤੇ ਇਹਨਾਂ ਹੁਕਮਨਾਮਿਆਂ ਵਿੱਚ ਲੰਗਰ ਲਈ ਰਸਦ, ਕਿਸੇ ਥਾਂ ਦੇ ਨਿਰਮਾਣ ਲਈ ਮਾਇਆ ਜਾਂ ਲੜਾਈਆਂ ਲਈ ਘੋੜੇ ਅਤੇ ਸ਼ਸਤਰਾਂ ਦੀ ਮੰਗ ਕੀਤੀ ਜਾਂਦੀ ਸੀ। ਅੱਜ ਤੱਕ ਜੋ ਸਾਨੂੰ ਹੁਕਮਨਾਮੇ ਮਿਲੇ ਆ, ਉਹਨਾਂ ਦੀ ਗਿਣਤੀ 89 ਹੈ। ਇਹਨਾਂ ਵਿੱਚੋਂ ਸਭ ਤੋਂ ਵੱਧ ਹੁਕਮਨਾਮੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਆ, ਜਿਹੜੇ ਕਿ ਗਿਣਤੀ ਵਿੱਚ 34 ਆ। ਇਸੇ ਤਰ੍ਹਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਵੀ 23 ਹੁਕਮਨਾਮੇ ਸਿੱਖ ਇਤਿਹਾਸ ਵਿੱਚ ਪ੍ਰਾਪਤ ਹੋਏ ਹਨ। ਸਿੱਖ ਇਹਨਾਂ ਹੁਕਮਨਾਮਿਆਂ ਨੂੰ ਅਕਾਲ ਪੁਰਖ ਦਾ ਹੁਕਮ ਸਮਝ ਕੇ ਸਵੀਕਾਰ ਕਰਦੇ ਆ, ਮੰਨਦੇ ਆ। ਇਹ ਸੀ ਸਿੱਖ ਇਤਿਹਾਸ ਵਿੱਚ ਹੁਕਮਨਾਮੇ।